ਸ਼ਹਿਰ ਦੇ ਵਿੱਚ ਥਾਂ-ਥਾਂ ਪੁਲਿਸ ਹੀ ਪੁਲਿਸ ਤੇ ਪੁਲਿਸ ਅਧਿਕਾਰੀਆਂ ਨੇ ਸਾਫ਼ ਕੀਤਾ ਹੈ ਕਿ ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਤੇ ਇਸ ਦੇ ਮੱਦੇਨਜ਼ਰ ਜਲਾਲਾਬਾਦ ਸ਼ਹਿਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਫਲੈਗ ਮਾਰਚ ਕੀਤਾ ਗਿਆ ਤੇ ਇਸ ਦੀ ਅਗਵਾਈ ਜਲਾਲਾਬਾਦ ਦੇ ਡੀਐਸਪੀ ਨੇ ਕੀਤੀ ਤੇ ਉਹਨਾਂ ਕਿਹਾ ਹੈ ਕਿ ਫਲੈਗ ਮਾਰਚ ਦਾ ਮੁੱਖ ਉਦੇਸ਼ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦੇਣਾ ਹੈ ਤੇ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਸਦਭਾਵਨਾ ਨੂੰ ਬਰਕਰਾਰ ਰੱਖਣਾ ਹੈ। ਉਹਨਾਂ ਕਿਹਾ ਹੈ ਕਿ ਸਮਾਜ ਵਿਰੋਧੀ ਅਨਸਰ ਤੇ ਨਸ਼ਾ ਤਸਕਰ ਗੈਰ ਕਾਨੂੰਨੀ ਧੰਦੇ ਛੱਡ ਕੇ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਆ ਜਾਣ, ਨਹੀਂ ਤਾਂ ਪੁਲਿਸ ਵੱਲੋਂ ਕਾਨੂੰਨ ਦੇ ਮੁਤਾਬਿਕ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਬਰਿੰਦਰ ਸਿੰਘ ਬਰਾੜ ਉਹਨਾਂ ਵੱਲੋਂ ਇਹ ਹਦਾਇਤਾਂ ਨੇ ਕਿ ਇਲੈਕਸ਼ਨ ਦਾ ਜਿਹੜਾ ਸਮਾਂ ਨੇੜੇ ਆ ਰਿਹਾ ਹੈ ਤੇ ਡੋਮੀਨੇਸ਼ਨ ਕੀਤੇ ਜਾਣ। ਇਸ ਕਰਕੇ ਸਾਡੇ ਪੰਜੇ ਜਿਹੜੇ ਚਾਰੇ ਥਾਣੇ ਨੇ, ਪੁਲਿਸ ਸਟੇਸ਼ਨ ਨੇ, ਅਮੀਰ ਖਾਸ ਪੁਲਿਸ ਸਟੇਸ਼ਨ ਹੋ ਗਿਆ ਨੰਬਰ 1, ਸਦਰ ਜਲਾਲਾਬਾਦ, ਸਿਟੀ, SHO city, SHO Bairoki, ਇਹ ਚਾਰੇ ਥਾਣਿਆਂ ਦੀ ਅਸੀਂ ਫੋਰਸ ਨਾਲ ਇਹ ਜਿਹੜਾ ਫਲੈਗ ਮਾਰਚ ਕਰਨ ਲੱਗੇ। ਸਾਡਾ ਮੇਨ ਮਕਸਦ ਹੈ ਵੀ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੇਤਾਵਨੀ ਤੇ ਜਿਹੜੇ ਦੂਸਰੀ ਆਮ ਪਬਲਿਕ ਹੈ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ।
ਨਸ਼ੇ ਦੇ ਮੁੱਦੇ ਨੂੰ ਸਰ ਕਿਵੇਂ ਦੇਖਦੇ ਹੋ? ਜਿਹੜੇ ਨੌਜਵਾਨ ਨਸ਼ੇ ਦੀ ਸਪਲਾਈ ਕਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਤਾਂ ਵਾਰਨਿੰਗ ਦਊਂਗਾ ਵੀ ਉਹ ਇਹੋ ਜਿਹੇ ਕੰਮ 'ਚ ਨਾ ਪੈਣ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਆ, ਉਹਦੇ ਵਿੱਚ 10 ਸਾਲ ਦੀ ਸਜ਼ਾ ਘੱਟੋ ਘੱਟ ਹੈ ਤੇ 1 ਲੱਖ ਰੁਪਏ ਜੁਰਮਾਨਾ। ਤੇ ਬੱਚਿਆਂ ਦਾ ਜਿਹਨੂੰ ਇਹ ਸਜ਼ਾ ਹੋ ਗਈ, ਉਹਦਾ ਪਰਿਵਾਰ ਰੁਲ ਜਾਂਦਾ ਹੈ, ਕਿਉਂਕਿ ਉਹਦੀ ਸਾਰੀ ਲਾਈਫ, ਜ਼ਿੰਦਗੀ ਦਾ 10 ਸਾਲ ਦਾ ਪੀਰੀਅਡ ਬਹੁਤ ਲੰਬਾ ਹੁੰਦਾ ਹੈ ਉਹ ਸਾਰਾ। ਇਸ ਕਰਕੇ ਮੈਂ ਉਹਨਾਂ ਨੂੰ ਇਹ ਸੁਜੈਸ਼ਨ ਦਊਂਗਾ ਵੀ ਇਸ ਕੰਮ 'ਚ ਨਾ ਪੈਣ, ਹੋਰ ਬਥੇਰੇ ਕੰਮ ਹੈਗੇ।
ਇਲੈਕਸ਼ਨ ਦੌਰਾਨ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਹਦਾਇਤਾਂ ਦਿੱਤੀਆਂ ਜਾਣਗੀਆਂ ਪੁਲਿਸ ਦੇ ਵੱਲੋਂ?
ਇਲੈਕਸ਼ਨ ਦੇ ਦੌਰਾਨ ਆਪਣਾ ਨਿਊਟਰਲ ਰੋਲ, ਕੋਈ ਗਲਤ ਕੰਮ ਨਾ ਕੀਤਾ।
ਜਲਾਲਾਬਾਦ ਤੋਂ jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।